ਕਾਹ ਨਾ ਕਰਦਾ ਆ ਇਸ ਇਲਾਕੇ ਵਿੱਚ ਨਸ਼ਿਆਂ ਦੀ ਵਿਕਰੀ ਗਰੀਦੋ ਫਰੋਸਟ ਜਾਂ ਵਰ ਤੋਂ ਬਿਲਕੁਲ ਬਰਬਾਦ ਦੇ ਕੇ ਲਈ ਜਾਵੇਗੀ ਜਿਦੇ ਜੀ ਤਰੀਕੇ ਨਾਲ ਪਿਆਰ ਕਾਨੂੰਨੀ ਸੰਦੇਰ ਫਾਦਰ ਹਰ ਵਿਅਕਤੀ ਨੂੰ ਕਾਨੂੰਨੀ ਪੁਲਿਸ ਦੀ ਪਹੁੰਚ ਤੋਂ ਬਚਦੇ ਰਹਿਦਾ ਜੋ ਨਸ਼ਾ ਦੇਖੇਗਾ ਉਹ ਜੇਲ੍ਹ ਜਾਵੇਗਾ ਇਹ ਨਸ਼ਾ ਤਸਕਰ ਨੇ ਜਿਹੜਾ ਨਸ਼ਾ ਵੇਚਦੇ ਪਏ ਨੇ ਇਲਾਕੇ ਦੇ ਵਿੱਚ ਉਹਨਾਂ ਨੂੰ ਹੀ ਫੜ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਹੀ ਚੇਤਾਵਨੀ ਦੇ ਰਹੇ ਆ ਸਖਤ ਚੇਤਾਵਨੀ ਦੇ ਰਹੇ ਆ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਆ ਜਾਂ ਇਸ ਤੰਦੇ ਵਿੱਚ ਲਿਪਟਾ ਗਿਆ। ਸਖਤੇ ਦਾਤਾ ਹੀ ਹੈ ਸਰਕਾਰ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜੀ ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਆ। ਇਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਲਿਜਾ ਕੇ ਤੇ ਪੂਰਾ ਮਤਲਬ ਇਹਨਾਂ ਨੂੰ ਦੱਸ ਰਹੇ ਆ ਉੱਥੇ ਪਿੰਡਾਂ ਵਿੱਚ ਵੀ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਬੰਦ ਕਰੋ। ਇਹ ਇਹ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕੋਈ ਵੀ ਇਹਨਾਂ ਦੇ ਨਾਲ ਰਿਆਤ ਨਹੀਂ ਕੀਤੀ ਜਾਏਗੀ। ਬਿਲਕੁਲ ਜੀ ਬਿਲਕੁਲ ਜਿਹੜੇ ਦੋਸ਼ੀ ਨੇ ਇਹਨਾਂ ਦੇ ਬੈਕਵਰਡ ਲਿੰਕ ਕਿੱਥੋਂ ਲੈ ਕੇ ਆਂਦੇ ਪਏ ਨੇ ਤੇ ਗਾਂ ਕਿਹਨੂੰ ਸਪਲਾਈ ਕਰਦੇ ਪਏ ਨੇ ਪੂਰਾ ਇਹਦੇ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਜਿਹੜੇ ਬੰਦੇ ਪਿੱਛੋਂ ਲੈ ਕੇ ਆ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅੱਗੇ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਮੈਂ ਤੇ ਇਹੋ ਇਹੋ ਦਿਆਂਗਾ ਸੁਨੇਹਾ ਪੂਰੇ ਆਪਣੇ ਇਲਾਕਾ ਵਾਸੀਆਂ ਨੂੰ ਵੀ ਜਿਹੜਾ ਵੀ ਤੁਹਾਨੂੰ ਕਿਤੇ ਪਤਾ ਲੱਗਦਾ ਹੈਗਾ ਕੋਈ ਨਸ਼ੇ ਦਾ ਤਸਕਰ ਹੈਗਾ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਹਦੇ ਬਾਰੇ ਇਤਲਾ ਪੁਲਿਸ ਨੂੰ ਦਿਓ ਉਹਨਾਂ ਦਾ ਨਾਮ ਖੁਫੀਆ ਰੱਖਿਆ ਜਾਵੇਗਾ ਸਾਡਾ ਮੇਨ ਮਕਸਦ ਹੈਗਾ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ ਅੱਜ ਜਿਸ ਇੱਕ ਮੁਕੱਦਮਾ ਦਰਜ ਕੀਤਾ ਹੈ ਮੁਕੱਦਮਾ ਨੰਬਰ 17 ਉਹਦੇ ਵਿੱਚ ਅਸੀਂ ਦੋ ਲੇਡੀਆਂ ਨੂੰ ਜਿਹੜਾ ਨਸ਼ੀਲੇ ਪਦਾਰਥ ਦੇ ਨਾਲ ਰਿਕਵਰੀ ਕੀਤਾ ਹੈ ਤੇ ਜੋ ਫਰਦਰ ਅਸੀਂ ਦੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਦੇ ਵਿੱਚ ਹਾਂ ਜੀ ਬਿਲਕੁਲ ਨਾਕਾ ਲਗਾ ਕੇ ਆਪਾਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਦੋਂ ਇਹ ਦੇਖ ਕੇ ਸਨਪਰਜਨ ਲੱਗਿਆ ਆਪਾਂ ਜਿਹੜੇ ਨਾਲ ਆਪਣੇ ਮੁਲਾਜ਼ਮ ਸੀ ਉਹ ਉਹਨਾਂ ਦੇ ਸਬੋਰਨਰ ਨੂੰ ਜੇ ਪ੍ਰੋਪਰ ਚੈਕਿੰਗ ਕਰਕੇ ਮੈਂ ਤੋੜ ਕੰਮਲੀ ਦਿੱਤੀ ਜੀ ਇਹਨਾਂ ਤੋਂ ਆ ਨਸ਼ੀਲਾ ਪਦਾਰਥ ਹੈ 15 ਗ੍ਰਾਮ ਸਮਥਿੰਗ ਇਹਦੇ ਵਿੱਚ ਰਿਕਵਰ ਹੋਏ ਆ ਬਿਲਕੁਲ ਸਾਡੀ ਉਹਨਾਂ ਨੂੰ ਸਖਤ ਚੇਤਾਵਨੀ ਹੈ ਜੇ ਕੋਈ ਐਦਾਂ ਦੇ ਗਲਤ ਕੰਮ ਕਰਨਗੇ ਤਾਂ ਪ੍ਰੋਪਰ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਹੋਊਗੀ